ਮੈਂ ਤੁਹਾਨੂੰ ਕੁਝ ਡੇਟਾ ਜਿਹੜਾ ਹੈਗਾ ਤੁਹਾਨੂੰ ਦਿਖਾਉਣਾ ਚਾਹੁੰਦਾ। ਇਹ ਇੰਗਲਿਸ਼ ਦੀ ਕਹਾਵਤ ਹੈ, "Charity begins at home", ਤੇ ਮੈਂ ਜਿਹੜਾ ਡੇਟਾ ਲੈ ਕੇ ਆਇਆ, ਅੰਕੁਰ ਨਰੂਲਾ ਜੀ ਦਾ ਲੈ ਕੇ ਆਇਆ ਅੱਜ, because Jalandhar ਦੇ ਸਭ ਤੋਂ ਜਿਹੜੇ ਆਪਾਂ ਕਹੀਏ ਵੱਡੇ ਪੈਸਟਰ ਪੰਜਾਬ ਦੇ ਉਹੀ ਹੈ। ਇਹ ਉਹਨਾਂ ਦੀ ਆਪਣੀ ਵੈਬਸਾਈਟ ਤੋਂ, ਆਪਣੇ YouTube channel ਤੋਂ, ਇਹ ਉਹਨਾਂ ਦੀਆਂ ਆਪਣੀਆਂ ਵੀਡੀਓਜ਼ ਹਨ ਜਿਹੜੀਆਂ ਉਹਨਾਂ ਨੇ ਆਪ ਹੀ ਅਪਲੋਡ ਕੀਤੀਆਂ ਹੋਈਆਂ, ਜਿਨ੍ਹਾਂ ਦੇ ਲੱਖਾਂ ਵਿਊਜ਼ ਹਨ। ਇਹਨਾਂ ਸਾਰਿਆਂ ਵਿੱਚ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਲਿਖਿਆ ਹੋਇਆ ਜੀ ਇਨਸਟੈਂਟ ਹੀਲਿੰਗ। ਇਨਸਟੈਂਟ ਹੀਲਿੰਗ ਮੇਰੇ ਖਿਆਲ ਨਾਲ ਅ, ਸ਼ਾਇਦ ਕੋਈ ਵੀ ਡਾਕਟਰ ਕਹਿ ਦੇਗਾ ਇਸ ਨਾਮ ਦੀ ਕੋਈ ਵੀ ਚੀਜ਼ ਨਹੀਂ ਹੁੰਦੀ। ਇਨਸਟੈਂਟ ਹੀਲਿੰਗ ਹੈਗੀ ਹੈ, instant healed from disability of walking of past four years। ਜਿਹੜਾ ਬੰਦਾ ਚਾਰ ਸਾਲ ਤੋਂ ਬੈੱਡ ਰਿਡਨ ਹੈ, ਚੱਲ ਨਹੀਂ ਪਾਇਆ, ਉਹਨਾਂ ਨੂੰ ਇਹ ਕਹਿ ਰਹੇ ਕਿ ਅਸੀਂ ਇੱਕ ਅਨੋਇੰਟਿਡ ਆਇਲ ਲਾ ਕੇ ਉਹਨੂੰ ਇੱਕ ਸੈਕਿੰਡ ਦੇ ਵਿੱਚ ਠੀਕ ਕਰਤਾ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ। Sister got instantly healed from arthritis of two years। ਜਿਹਨੂੰ ਦੋ ਸਾਲ ਤੋਂ ਆਰਥਰਾਈਟਸ ਸੀਗਾ, ਉਹਦਾ ਇਹਨਾਂ ਨੇ ਇਲਾਜ ਕਰਤਾ ਤੇ ਇਲਾਜ ਉਹਨਾਂ ਨੇ ਸਿਰਫ ਕੀਤਾ ਨਹੀਂ, ਇਨਸਟੈਂਟਲੀ ਕਰਤਾ। ਅਨੋਇੰਟਿਡ ਆਇਲ ਲਾਇਆ, ਇੱਕ ਆਪਣੀ ਪ੍ਰੇਅਰ ਬੋਲੀ, ਨਾਲ ਦੀ ਨਾਲ ਦੋ ਸਾਲ ਦਾ ਆਰਥਰਾਈਟਸ ਹੈ ਜਿਹੜਾ ਉਹ ਗਾਇਬ ਹੋ ਗਿਆ। Sister got blessed with twin boys, boy and a girl, ਠੀਕ ਹੈ ਨਾ, after five years of marriage। ਜਿਹਦੇ ਬੱਚਾ ਨਹੀਂ ਹੋ ਪਾ ਰਿਹਾ, ਉਹਦੇ ਇਹਨਾਂ ਦੇ ਅਨੋਇੰਟਿਡ ਆਇਲ ਨਾਲ ਤੇ ਇੱਕ ਮਿਰੇਕਲ ਨਾਲ ਇਹਨਾਂ ਦੇ ਬੱਚਾ ਵੀ ਇਹਨਾਂ ਨੇ ਕਰਵਾਤਾ। Testimony, sister got healed from abnormal menstrual condition। ਠੀਕ ਹੈ ਜੀ, ਇਹਦਾ ਇਲਾਜ ਵੀ ਅੰਕੁਰ ਨਰੂਲਾ ਜੀ ਨੇ ਆਪਣੇ ਅਨੋਇੰਟਿਡ ਆਇਲ ਨਾਲ ਜਾਂ ਆਪਣੀ ਪ੍ਰੇਅਰ ਨਾਲ ਇਹਨਾਂ ਨੇ ਕਰਤਾ। Complicated baby girl delivery turned normal on the application of anointed oil। ਠੀਕ ਹੈ ਜੀ, it is one of the few things। Mother got healed from hip bone infection and blessed with her own house after thirty years। ਉਹਨਾਂ ਦਾ ਸਿਰਫ ਇਲਾਜ ਨਹੀਂ ਹੋਇਆ, ਉਹਨਾਂ ਨੂੰ ਇੱਕ ਘਰ ਵੀ ਮਿਲ ਗਿਆ ਇਹਨਾਂ ਦੀ ਪ੍ਰੇਅਰ ਨਾਲ। Testimony, blessed with twin boys as prophes- prophesied by Apostle Ankur Narula। ਜਿਵੇਂ ਉਹਨਾਂ ਨੇ ਕਿਹਾ ਸੀਗਾ, ਜਿਵੇਂ ਉਹਨਾਂ ਦੀ ਪ੍ਰੋਫੈਸੀ ਆਈ ਸੀ, ਉਸ ਹਿਸਾਬ ਨਾਲ ਟਵਿਨ ਬॉयਜ਼ ਦਾ ਵਰਦਾਨ ਇੱਕ ਲੇਡੀ ਨੂੰ ਮਿਲ ਗਿਆ। Testimony, lame stood up from wheelchair and started walking instantly। ਜਿਹੜਾ ਬੰਦਾ ਇਹਨਾਂ ਦੇ ਡੇਰੇ ਵਿੱਚ ਵੀਲਚੇਅਰ ਤੇ ਆਇਆ ਹੈ, ਜਿਹਦੇ ਅਹ, ਤੁਹਾਨੂੰ ਪਤਾ ਹੀ ਹੋਵੇਗਾ, ਜਿਹੜਾ ਬੰਦਾ ਚੱਲ ਨਹੀਂ ਸਕਦਾ, ਉਹਦੀ ਮਸਕੂਲਰ ਡਿਸਟ੍ਰੋਫੀ ਇੰਨੀ ਹੋ ਜਾਂਦੀ ਹੈ ਕਿ ਉਹਨੂੰ ਦੁਨੀਆ ਦੀ ਕੋਈ ਵੀ ਤਾਕਤ ਜਿਹਦਾ ਇਲਾਜ ਵੀ ਕਰਦੀ ਹੈ ਨਾ, ਮਸਕੂਲਰ ਡਿਸਟ੍ਰੋਫੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਉਹਨੂੰ ਖੜੇ ਹੋਣ ਵਾਸਤੇ ਕਿੰਨੇ ਮਹੀਨਿਆਂ ਦੀ ਫਿਜ਼ੀਓਥੈਰੇਪੀ ਕਰਾਉਣੀ ਪਊਗੀ। ਉਸ ਤੋਂ ਬਾਅਦ ਉਹਦੇ ਮਸਲਸ ਜਿਹੜੇ ਉਹਦੀ ਬੋਨਸ ਉਹਨੂੰ ਸਪੋਰਟ ਕਰਨਗੀਆਂ to be able to walk, ਤਾਂ ਕਿ ਉਹਦਾ ਭਾਰ ਲੈ ਸਕਣ। ਲੇਕਿਨ ਇੱਕ ਬੰਦਾ ਜਿਹੜਾ ਫੁੱਲ ਮਸਕੂਲਰ ਡਿਸਟ੍ਰੋਫੀ ਤੇ ਅਹ, ਜਿਹੜਾ ਵੀਲ ਚੇਅਰ ਤੋਂ ਖੜਾ ਨਹੀਂ ਹੋ ਸਕਦਾ, ਉਹ ਇਹਨਾਂ ਦੇ ਡੇਰੇ 'ਚ ਆਇਆ ਤੇ ਇਹਨਾਂ ਨੇ ਇੱਕ ਸੈਕਿੰਡ ਵਿੱਚ ਉਹਨੂੰ ਬਿਲਕੁਲ ਚੰਗਾ ਕਰਤਾ। ਸਾਡੇ ਸਾਡੇ ਸ਼ਹਿਰ ਦੇ ਬੜੇ ਫੇਮਸ ਡਾਕਟਰ ਹਨ ਡਾਕਟਰ ਵਿਕਰਮ ਸੂਦ, ਜਿਹੜੀ ਬੱਤੀ ਸਾਲ ਤੋਂ ਵੀ ਜਿਹੜੀ ਸਕਿਨ ਇਨਫੈਕਸ਼ਨ, ਸਕਿਨ ਡਿਜ਼ੀਜ਼ ਨਹੀਂ ਠੀਕ ਕਰ ਪਾਏ, ਉਹ ਮਿਸਟਰ ਅੰਕੁਰ ਨਰੂਲਾ ਜੀ ਨੇ ਠੀਕ ਕਰਤੀਆਂ।
ਸਾਰੇ ਪਾਸੇ ਘੁਮਾਇਆ।
ਕਿ ਜੇ ਕੋਈ ਬੰਦਾ ਮਰ ਗਿਆ ਹੈ, ਅਸੀਂ ਉਹਨੂੰ ਮਰੇ ਤੋਂ ਜ਼ਿੰਦਾ ਵੀ ਕਰ ਸਕਦੇ ਹਾਂ, ਠੀਕ ਹੈ ਨਾ? ਮਰੇ ਤੋਂ ਜ਼ਿੰਦਾ ਵੀ ਉਹਨੂੰ ਅਸੀਂ ਕੀਤੇ ਜਾ ਸਕਦਾ ਹੈ। ਤੇ ਗੱਲ ਮਤਲਬ ਇੱਥੇ ਤੱਕ ਪਹੁੰਚ ਗਈ ਹੈ ਕਿ ਪਹਿਲਾਂ ਤਾਂ ਚਲੋ ਡੇਰੇ ਤੇ ਬੁਲਾ ਕੇ ਉਹਨਾਂ ਦਾ ਇਲਾਜ ਕਰਦੇ ਸੀ, ਬਟ ਹੁਣ ਆਨਲਾਈਨ ਇਲਾਜ ਵੀ ਹੋਣਾ ਸਟਾਰਟ ਹੋ ਗਿਆ।